ਕੀ ਹਾਲ ਚਾਲ ਦੋਸਤੋ? ਹਿੰਦੀ ਵਾਲੇ ਵਲੌਗ ਨੂੰ ਦੇਖਦਿਆਂ ਹੋਇਆਂ ਆਪਾਂ ਫੈਸਲਾ ਲਿਆ ਹੈ ਕਿ ਹੁਣ ਆਪਾਂ ਪੰਜਾਬੀ 'ਚ ਹੀ ਬੋਲਿਆ ਕਰਾਂਗੇ, ਹਿੰਦੀ ਵਾਲਾ ਕੰਮ ਜ਼ਿਆਦਾ ਹੀ ਔਖਾ। ਸੋ ਆਪਣੀ ਸਵੇਰ ਇਹਨੂੰ ਦੇਖ ਕੇ ਹੀ ਹੁੰਦੀ ਆ, ਕਿਆ ਬਾਤ ਹੈ। ਉਸ ਤੋਂ ਬਾਅਦ ਆਪਾਂ ਕੀਤੀਆਂ ਤਿਆਰੀਆਂ ਸ਼ੁਰੂ, ਕਿਉਂਕਿ ਅੱਜ ਆਪਾਂ ਜਾਣਾ ਸੀ ਪਿੰਡ। ਅੱਜ ਬਾਈ ਆਰਨਿਤ ਨੇ ਆਉਣਾ ਸੀ ਪਿੰਡ, ਸੋ ਤਾਂ ਕਰਕੇ ਆਪਾਂ ਲਿਸ਼ਕ ਪੁਸ਼ਕ ਕੇ, ਓਏ ਹੋਏ, ਸੋਹਣੇ ਸੋਹਣੇ ਬਣ ਕੇ ਤੇ ਆਪਾਂ ਧਰ ਲਈ ਚਾਹ। ਚਾਹ ਕਾਹਦੀ, ਨਿਰੀ ਦੁੱਧ ਪੱਤੀ ਆ, ਇਲਾਇਚੀਆਂ ਸੌਂਫ ਸੂੰਫ ਪਾ ਕੇ। ਉਸ ਤੋਂ ਬਾਅਦ ਆਪਾਂ ਰੱਬ ਦਾ ਨਾਮ ਲੈ ਕੇ ਗੱਡੀ ਖਿੱਚਤੀ ਪਿੰਡ ਵੱਲ ਨੂੰ ਤੇ ਰਸਤੇ 'ਚੋਂ ਆਪਾਂ ਚੱਕਣਾ ਸੀ ਬਾਈ ਗੁਰਪ੍ਰੀਤ ਗਿੱਲ ਨੂੰ। ਡਾਇਰੈਕਟਰ ਆ ਬਾਈ ਆਪਣਾ, ਵੇਟ ਕਰੀ ਜਾਂਦਾ ਸੀ ਤੇ ਆਪਾਂ ਬਾਈ ਨੂੰ ਪਿਕ ਕੀਤਾ। ਪਿਕ ਕਰਕੇ ਆਪਾਂ ਨਿਕਲ ਗਏ ਪਿੰਡ। ਤੇ ਇਹ ਗੱਲ ਸਮਝ ਨਹੀਂ ਲੱਗੀ ਕਿ ਜਦੋਂ ਵੀ ਆਪਾਂ ਪਿੰਡ ਜਾਣਾ ਹੁੰਦਾ, ਇਹ ਪਤੰਦਰ ਦੀ ਅੱਸੀ ਤੋਂ ਥੱਲੇ ਨਹੀਂ ਉਤਰਦੀ, ਚਾਅ ਚੜ੍ਹ ਜਾਂਦਾ ਇਹਨੂੰ। ਉਸ ਤੋਂ ਬਾਅਦ ਗੱਡੀ ਦਾ ਕਰਾਉਣਾ ਸੀ ਰੂਟੀਨ ਚੈੱਕਅਪ, ਆਪਾਂ ਸੰਜੂ ਕੋਲੇ ਗਏ ਤੇ ਸੰਜੂ ਨੇ ਆਪਣੀ ਗੱਡੀ ਦਾ ਕੰਮ ਕੀਤਾ। ਉਸ ਤੋਂ ਬਾਅਦ ਬਾਈ ਆਰਨਿਤ ਪਹੁੰਚ ਚੁੱਕਿਆ ਆਪਣੇ ਘਰੇ ਤੇ ਉਸ ਤੋਂ ਬਾਅਦ ਘਰਦਿਆਂ ਨੇ ਕਰਾਇਆ ਫੋਟੋ ਸੈਸ਼ਨ ਜੀ। ਫੋਟੋ ਸੈਸ਼ਨ ਕਰਾਉਣ ਤੋਂ ਬਾਅਦ ਬਾਈ ਪਹੁੰਚਿਆ ਸਟੇਜ ਤੇ ਜਿੱਥੇ ਮੇਲਾ ਸੀ। ਬਾਈ ਨੇ ਬਹੁਤ ਹੀ ਸੋਹਣੀ ਐਂਟਰੀ ਲਈ ਹੈ, ਕਿਆ ਬਾਤ ਹੈ, ਓਏ ਹੋਏ ਹੋਏ, ਬਾਈ ਬਹੁਤ ਸੋਹਣਾ ਲੱਗੀ ਜਾਂਦਾ। ਫਿਰ ਆਪਾਂ ਨੂੰ ਵੀ ਲੱਗਿਆ ਕਿ ਆਪਾਂ ਨੂੰ ਫੋਟੋ ਕਰਾਉਣੀ ਚਾਹੀਦੀ ਹੈ ਤੇ ਆਪਾਂ ਪਹੁੰਚ ਗਏ ਸਟੇਜ ਤੇ ਫੋਟੋ ਕਰਾਉਣ ਲਈ। ਫਿਰ ਆਪਾਂ ਵਾਪਸੀਆਂ ਕਰ ਦਿੱਤੀਆਂ ਸ਼ੁਰੂ ਤੇ ਜਦੋਂ ਪਿੰਡ ਤੋਂ ਵਾਪਸ ਆਉਣਾ ਹੁੰਦਾ, ਉਦੋਂ ਇਹ ਅੱਸੀ ਤੋਂ ਉੱਪਰ ਨਹੀਂ ਚੜ੍ਹਦੀ। ਉਸ ਤੋਂ ਬਾਅਦ ਇਹਨੂੰ ਲੱਗ ਗਈ ਭੁੱਖ ਤੇ ਇਹ ਕਹਿੰਦੀ ਹੈ ਜੀ ਮੇਰੀ ਖੁਰਾਕ ਮੈਨੂੰ ਦਿਓ। ਆਪਾਂ ਦਿੱਤੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਘਰੇ ਤੇ ਆਪਾਂ ਫਲੈਟ ਤੇ ਪਹੁੰਚ ਕੇ ਕੀਤਾ ਆਰਾਮ ਤੇ ਲਾਈਕ ਸ਼ੇਅਰ।